ਆਜੇ ਉੱਥੇ ਵੀ ਰਾਜਨੀਤੀਆਂ ਕਰੀ ਜਾਂਦੇ ਆ ਉਹ ਦਿੱਲੀ ਵਾਲੇ ਆ ਉਹ ਆਪਣਾ ਮੰਤਰੀ ਸਾਹਿਬਾਨ ਹਰ ਰੋਜ਼ ਤਿੰਨ ਦੀ ਡਿਊਟੀ ਲਾ ਰੱਖੀ ਸੀ ਉਹ ਪਜਾਮਾ ਜਾਂ ਚੱਕ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਸੀ ਅਸੀਂ ਵੀ ਨੀ ਰੋਕਿਆ ਸੀ ਫੋਟੋ ਖਿਚਾਉਂਦੇ ਚਲੇ ਕਿਹੜਾ ਕਿਸੇ ਨੂੰ ਕੁਝ ਕਹਿੰਦੇ ਆ ਵਿਚਾਰੇ ਨਾ ਕੁਛ ਇਹਦੇ ਹੱਥ 'ਚ ਐ ਜਾ ਕੇ ਹਰੇ ਕਹਿੰਦਾ ਸੀ ਦਿੱਲੀ ਜਾ ਕੇ ਗੱਲ ਕਰਾਂਗੇ ਰਿਪੋਰਟ ਦੇਵਾਂਗੇ ਅਸੀਂ ਕਹਿੰਦੇ ਸਾਨੂੰ ਪਤਾ ਜੀ ਦਿੱਲੀ ਵਾਲੀ ਰਿਪੋਰਟ ਤੁਸੀਂ ਦੇ ਦਿਓ ਚਲੋ ਥੋੜੀ ਫੋਟੋ ਹੋ ਗਈ ਵਧੀਆ ਚਲੋ ਛੇਤੀ ਚਲੋ ਸਾਸਾਂ ਨੂੰ ਡੀਸੀ ਐ ਡੂਸੀ ਨੂੰ ਕੰਮ ਕਰ ਲੈਣ ਦਿਓ ਤੁਹਾਡੇ ਨਾਲ ਫਿਰਦੇ ਨੇ ਤੁਸੀਂ ਛੱਡਿਓ ਜਹਾਜ਼ ਆਪਣਾ ਬੜੇ ਹੋਰੇ ਚੱਕਰ ਕਰਕੇ ਚਲੇ ਗਏ ਜੀ ਪ੍ਰਧਾਨ ਮੰਤਰੀ ਸਾਹਿਬ ਆਏ ਪ੍ਰਧਾਨ ਮੰਤਰੀ ਸਾਹਿਬ ਆਏ ਉਹ ਚੰਬੇ ਤੋਂ ਕਾਂਗੜੇ ਤੋਂ ਆਏ ਹੈਲੀਕਾਪਟਰ ਵੀ ਦੇਖਿਆ ਥੱਲੇ ਫੌਜ ਦੇ ਉੱਚ ਆਪਦੀ ਬੰਦੇ ਜਿ ਬਿਠਾ ਰੱਖੇ ਸੀ ਸਾਰੇ ਪੂਰੇ ਭਾਜਪਾ ਦਾ ਕਾਂਗਰਸ ਬਿੰਗ ਬੈਠਾ ਸੀ ਸਾਰਾ ਜਿਹੜੇ ਅਸਲੀ ਭਾਜਪਾਲੇ ਸੀ ਉਤਾਸ਼ਵੀਨ ਕੁਮਾਰ ਹੋਰੀ ਉਹ ਤਾਂ ਵਿਚਾਰੇ ਪਿੱਛੇ ਬੈਠੇ ਸੀਗੇ ਤਾਂ ਹੀ ਉਹ ਸ਼ਾਇਦ ਅੱਜ ਨਹੀਂ ਆਏ ਹੋਣੇ ਕਹਿੰਦੇ ਸਾਡਾ ਤਾਂ ਕੰਮ ਨਹੀਂ ਕੋਈ ਉੱਥੇ ਸੰਦ ਕੋਈ ਬੁਲਾਉਂਦਾ ਇੱਥੇ ਇਸ ਕਰਕੇ ਉਹ ਨਾ ਤਾਂ ਜਦੋਂ ਫਿਰ ਇਹ ਕਹਿੰਦੇ ਉਹਨੇ ਭਾਜਪਾ ਸਾਹਿਬ ਸਾਨੂੰ ਦੇਣਾ ਪੈਂਦਾ ਹੈ ਮੂਰੇ ਪ੍ਰਧਾਨ ਮੰਤਰੀ ਨਾਲ ਕੋਈ ਹੋਰ ਆ ਜਾਂਦਾ ਹੈ ਇਸ ਕਰਕੇ 1600 ਕਰੋੜ ਰੁਪਏ ਅਨਾਉਂਸ ਕਰ ਗਏ ਜੀ 2305 ਪਿੰਡ ਨੇ ਫਿਲਹਾਲ ਜੇ ਆਪਾਂ ਇਹਨਾਂ ਨੂੰ 2305 ਹੀ ਮੰਨ ਲਈਏ ਤੇ ਪ੍ਰਮਾਤਮਾ ਕਰੇ ਹੋਰ ਕੋਈ ਪਿੰਡ ਨਾ ਡੁੱਬਿਆ ਹੋਵੇ 2305 ਨੂੰ 1600 ਵੰਡਣਾ ਹੋਵੇ ਜੀ 80 ਲੱਖ ਵੀ ਨਹੀਂ ਆਇਆ ਇੱਕ ਪਿੰਡ ਨੂੰ ਉਹਨਾਂ ਦੇ ਘਰ ਉਹਨਾਂ ਦੇ ਪਸ਼ੂ ਉਹਨਾਂ ਦੇ ਖੇਤ ਟਰੈਕਟਰ ਮਸ਼ੀਨਰੀ ਮਜ਼ਦੂਰੀ ਜਿਹੜੀ ਮਰ ਗਈ ਫਸਲਾਂ ਕਰਕੇ ਮਜ਼ਦੂਰਾਂ ਦੀ ਦਿਹਾੜੀ ਮਰ ਗਈ ਕਿਵੇਂ ਦੇਵਾਂਗੇ ਜੀ 1600 ਕਰੋੜ ਦੇ ਕੇ ਕਹਿੰਦੇ ਬਹੁਤ ਦੇਦੀ ਆ ਬਹੁਤ ਦੇਦੀ ਆ 1500 ਹਿਮਾਚਲ ਨੂੰ ਦੇਗੇ ਜੀ 1600 ਸਾਨੂੰ ਦੇਗੇ ਤੇ ਫਿਰ ਮੈਂ ਉਸ ਦਿਨ ਹਸਪੀਟਲ ਸੀ ਇਹਦੇ ਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਜਾਣ ਕੇ ਪੈਗੇ ਬਿਮਾਰ ਕੋਈ ਜਾਣ ਕੇ ਹੁੰਦਾ ਜਨਾਬ ਕਿਸੇ ਦੇ ਵੀ ਆ ਸਕਦਾ ਤਾਂ ਤੁਸੀਂ ਕਹਿੰਦੇ ਹੋ ਕਿ ਮੀਟਿੰਗ ਨਹੀਂ ਕੀਤੀ 4 ਅਪ੍ਰੈਲ ਨੂੰ 4 ਅਪ੍ਰੈਲ ਨੂੰ ਅਸੀਂ ਪਹਿਲੀ ਮੀਟਿੰਗ ਕੀਤੀ ਸੀ ਉਦੋਂ ਬਾਜਵਾ ਸਾਹਿਬ ਅਮਰੀਕਾ ਗਏ ਹੋਏ ਸੀਗੇ ਮੈਂ ਮੇਰਾ ਤਬੀਰ ਪੜਦਾ ਸੀ ਇਹਨਾਂ ਨੇ ਕਹਿ ਸੀ ਮੈਂ ਐਸ ਐਡਰੈਸ ਤੇ ਆਂ ਜੇ ਕਿਸੇ ਨੇ ਆਉਣੇ ਆ ਜੂ ਮਿਲਣਾ ਆ ਕੇ ਹੋਣਗੀ ਕਾਂਗਰਸ ਦੇ ਵੱਡੇ ਉੱਥੇ ਸੰਗਠਨ ਹੈ ਤੇ ਜਦੋਂ ਮੀਂਹ ਪੈ ਰਿਹਾ ਸੀਗਾ ਹਰਾਂ ਦੀ ਮਤਲਬ ਉੱਤੋਂ ਪਾਣੀ ਥੋੜਾ ਥੋੜਾ ਆਉਣ ਲੱਗ ਗਿਆ ਸੀ ਉਦੋਂ ਆਸਟ੍ਰੇਲੀਆ ਗਏ ਹੋਏ ਸੀ 크ਰੂਜ਼ ਦੇ ਵਿੱਚ ਫਿਰਦੇ ਸੀ ਮੈਲਬਨ ਦੇ ਨੇੜੇ ਕਿਤੇ ਠੀਕ ਹੈ ਨਾ ਸੋ ਇਸ ਕਰਕੇ ਨਾ ਕਿਸੇ ਤੇ ਇਹ ਨਹੀਂ ਕਰੀਦਾ ਕਿ ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਓ ਤੁਸੀਂ ਕਹਿੰਦੇ ਕਿ ਮੈਂ ਮੱਥਾ ਹੀ ਨਹੀਂ ਲਗਣਾ ਚਾਹੁੰਦਾ ਉਹਦੇ ਮੈਂ ਤਾਂ ਕਹਿੰਦਾ ਹਸਪਤਾਲ ਚੋਂ ਵਾਪਸੀ ਨਾ ਆਵੇ باغ ودا نہیں ہے ہاتھ والی تک کھولوں گے میں کھو گے ایتھی رہے ایسی جنہیں مرضی سکھنا سوکھ لو مرجی مرضی جڑی جنہوں جنوں بھی مانتے ہوں سکھنا سکھ لو ایڈیاں جڑان چ بیٹھا گے پہلے تو سو میں کہنا کہ جے ہانسی بٹھانا کنال ہے جی ہانسی بٹھانا ਹਰਿਆਣੇ ਨੇ ਰਾਤੋ ਰਾਤ ਬਣਾਤੀ ਉਹ ਨਾ ਕਈ ਸਾਲਾਂ ਤੋਂ ਬਣਾਈ ਕੇ ਬਣਾਈ ਕੇ ਜਦੋਂ ਨਹਿਰ ਦੇ ਨੇੜੇ ਆ ਕੇ ਸਮਾਣੇ ਉਦੋਂ ਜੋੜ ਨਹੀਂ ਸੀ ਨਾਲ ਉਦੋਂ ਅਸੀਂ ਜਾਇਤ ਨਹੀਂ ਦਿੱਤੀ ਸੀ ਕਿ ਇਹ ਕਿਵੇਂ ਬੜਾ ਲੈ ਸਾਨੂੰ ਪੁੱਛੇ ਬਣਾ ਤੁਸੀਂ ਸਾਡੇ ਲੱਕੇ ਚ ਕਿਵੇਂ ਬੜਾ ਲੈ ਮੂ ਤੁਸੀਂ ਐਂ ਤਾਂ ਤੇ ਉਹ ਉਦੋਂ ਤੱਕ ਉਹ ਤਾਂ ਪਤਾ ਕੀਤਾ ਨਹੀਂ ਹੈਗਾ ਜੀ ਕਿ ਉਹ ਨਹਿਰ ਬਣਾਉਂਦੇ ਆਉਂਦੇ ਨੇ ਸਾਨੂੰ ਕਹਿੰਦੇ ਸੁੱਤੇ ਪਏ ਸੀ ਆ ਸੀ ਉਹ ਸੀ ਕਮਾਲ ਹੈ ਯਾਰ ਕਿਹੜੇ ਵਿਜ਼ਨ ਚ ਫਿਰਦੇ ਹੋ ਤੁਸੀਂ ਚਿੱਠੀ ਕਦੋਂ ਲਿਖੀ ਐ ਚਿੱਠੀਆਂ ਤਾਂ ਬਹੁਤ ਦਿਨ ਪਹਿਲਾਂ ਤੇ ਲਿਖੀ ਜਾਂਦੀ ਸੀ ਪ੍ਰਧਾਨ ਮੰਤਰੀ ਨੂੰ ਡੀਸੇਲਟਿੰਗ ਵਾਸਤੇ میرے کو پہا سارا کچھ سامان نالے چیز ہاں مادھو پور والی چٹھی ہے جی کدو لکھی ہے چار چار پچی ناھو پور والی چیٹھی کہ سانو ڈی سلٹنگ اجازت دیتی جائے چار چار پچی نو چٹھی چیٹیاں ڈسٹبن چڑھتا رہے وہ کہنا چیز دینا ڈسٹبن چالے چاہیے کپٹن نے بھی لکھی سی پردھانوں چالی چالی ایم ایل کی چٹھی کہ میں لکھتی لسٹ لکھتی بھی آپ لینگ چیٹ تو بنیا پھر ਆਪਦੀ ਪੀੜੀ ਥੱਲੇ ਸੋਟਾ ਖਲੋ ਕਿਉਂ ਤੁਸੀਂ ਰਾਜ ਮੈਂ ਰਾਜਨੀਤੀ ਵਿੱਚ ਬਿਲਕੁਲ ਨਹੀਂ ਬੋਲਣਾ ਚਾਹੁੰਦਾ ਸੀ ਅੱਜ ਪਪੰਗੇ ਲਈ ਜਾਣੇ ਆ ਲਈ ਜਾਣੇ ਆ ਕੰਮ ਹੀ ਇਹ ਆਉਂਦਾ ਹੋਰ ਕੁਝ ਆਉਂਦਾ ਹੀ ਨਹੀਂ ਕਦੇ ਸੋਸ਼ਲ ਸਰਵਿਸ ਤਾਂ ਕੀਤੀ ਨਹੀਂ ਜਦੋਂ ਕੀਤੀ ਹੈ ਬਸ ਨੁਕਤਾਚੀਨੀ ਕੀਤੀ ਹੈ ਹੋਰ ਤਾਂ ਕੁਝ ਆਉਂਦਾ ਨਹੀਂ ਆ ਮਾਦੋਪੁਰਾਣੀ ਚਿੱਠੀਆਂ ਪਈਆਂ ਆਹਾ ਪਿਆ ਜੀ ਮੇਰੇ ਕੋਲੇ ਇੱਕ ਹੋਰ ਹਰਿਆਣੇ ਨੂੰ ਕਿਹਾ আচ্ছা ਤੁਸੀਂ ਜਦੋਂ ਮੀਟਿੰਗਾਂ ਕੀਤੀਆਂ ਸੀ ਚਲੋ ਤੁਸੀਂ ਕਹਿੰਦੇ ਇਹ ਤਾਂ 6 ਜੂਨ ਨੂੰ ਕੀਤੀ ਹੈ ਜਦਕਿ ਇਸ ਤਾਂ ਪਹਿਲਾਂ ਗੱਲ ਹੀ ਸੀ ਉਹ ਤੁਸੀਂ ਗਏ ਹੋਗੇ ਦਰਦਰ 2019 2020 ਵਿਚ 19 ਜੁਲਾਈ 2019 ਨੂੰ ਮੀਟਿੰਗ ਕੀਤੀ ਹੈ ਤੁਹਾਡੀ ਸਰਕਾਰ ਦੀ 2018 2019 1 ਜੁਲਾਈ 2018 ਨੂੰ ਮੀਟਿੰਗ ਕੀਤੀ ਜੀ 2017 18 12 6 17 ਨੂੰ ਮੀਟਿੰਗ ਕੀਤੀ ਜੀ ਇਹ ਲਿਖਿਆ ਹੈ ਉਸ ਵੇਲੇ ਤੁਸੀਂ ਚਿੱਠੀ ਲਿਖ ਰਹੇ ਸੀ ਨਹੀਂ ਸਾਡੀਆਂ ਤੁਹਾਡੇ ਨੂੰ ਪਹਿਲਾਂ ਹੋਈਆਂ ਜੀ ਠੀਕ ਹੈ ਨਾ ਅਸੀਂ ਮੀਟਿੰਗ ਆਤੀਆਂ ਇਸੇ ਕੰਮ ਤੇ ਹੁਣ ਤੁਸੀਂ ਕੱਲ ਆ ਉਧਰ ਤੋਂ ਵੇਲੇ ਕਰਦੇ ਤੁਸੀਂ ਸਾਨੂੰ ਅੱਜ ਤਾਂ ਨਹੀਂ ਇਸੇ ਕੰਮ ਤੇ ਆ ਠੀਕ ਹੈ ਨਾ 12000 ਤੋਂ ਵੱਧ ਫਿਰ ਲੈ ਸਾਈਨ ਕਰਤੀਆਂ ਮੈਂ ਮੈਂ ਸੁਰੇਸ਼ ਨੂੰ ਨਹੀਂ ਫੜਾਉਂਦਾ ਸੁਰੇਸ਼ ਦੇਖ ਲਈ ਕਰ ਦੋ ਸਾਈਨ ਠੀਕ ਹੈ ਮੈਂ ਆਪ ਸਾਈਨ ਕਰਦਾ ਜੀ ਇਸ ਗੱਲ ਤੇ ਖੁਸ਼ ਹੋ ਜਾਓ ਤਾਂ ਹੁਣ ਉਹਦੇ ਬ੍ਰਿਤੀ ਬੋਲ ਰਿਹਾ ਉਹ ਤਾਂ ਹੈ ਨਹੀਂ ਥੋੜੇ ਹਾਂ ਤੁਸੀਂ ਵੀ ਚਿੱਠੀਆਂ ਲਿਖਦੇ ਹੋ ਬਾਅਦ ਚ ਫਿਰ ਕਰਸ਼ੀ ਵੀ ਤੁਸੀਂ ਫਿਰ ਦਿਸੇ ਬੜੇ ਸਾਰੇ ਪਤੀਲੇ ਚ ਹਾਂ ਕਰਸ਼ੀ ਤਾਂ ਕੋਈ ਕਰਨੀ ਉਹ ਤਾਂ ਲੋਕ ਫੇਰ ਨਹੀਂ ਗਏ ਜੀ ਕਰਸ਼ੀ ਉਹ ਉਹ ਦੱਸ ਦੇਣਗੇ ਲੋਕ ਭਾਖੜਾ ਤੇ ਪੌੰਜ 70 ਸਾਲਾਂ ਤੋਂ ਕੋਈ ਡੀਸੇਲਟਿੰਗ ਨਹੀਂ ਭਾਰਤ ਸਰਕਾਰ ਤੇ ਹਰਿਆਣਾ ਸਰਕਾਰ ਦੋਰੇ ਨਾ ਦਮਾਂ ਚ ਪਾਣੀ ਦਾ ਪੱਧਰ ਉੱਚਾ ਚੁੱਕਣ ਲਈ ਕਿਹਾ ਗਿਆ ਪਰੰਤੂ ਡੀਸੇਲਟਿੰਗ ਵਾਸਤੇ ਕਰਦੇ ਧਿਆਨ ਨਹੀਂ ਦਿੱਤਾ ਜੀ ਅਸੀਂ ਲਿਖਦੇ ਰਹੇ ਆ ਇਹਨਾਂ ਨੂੰ ਬੀਬੀ ਐਮ ਬੀ ਨੂੰ ਬੀਬੀ ਐਮ ਬੀ ਨੂੰ ਮੈਂ ਕਹੀਏ ਨਾ ਚਿੱਟਾ ਹਾਥੀ ਐ ਇਹ ਸਫੈਦ ਹਾਥੀ ਬਣ ਤਾਂ ਸਾਨੂੰ ਖਰਚਾ ਅਸੀਂ ਦਿੰਨੇ ਆ ਸਾਡੇ ਵਿਰੁੱਧ ਉਹ ਕੇਸ ਕਰ ਦਿੰਦੇ ਨੇ ਵਕੀਲ ਦਾ ਖਰਚਾ ਵੀ ਅਸੀਂ ਦਿੰਨੇ ਆ ਕਹਿੰਦੇ ਨਾ ਲੈਵਲ ਰੱਖਣਾ ਬੀਬੀ ਐਮ ਬੀ ਦਾ ਚੇਅਰਮੈਨ ਤੇ ਹਾਈ ਕੋਰਟ ਚ ਬੋਲ ਰਿਹਾ ਹੈ ਕਿ ਉਹ ਹਰਿਆਣੇ ਨੂੰ ਪਾਣੀ ਨਹੀਂ ਛੱਡਣ ਦੇ ਤਾਂ ਕਿੰਨਾ ਸੀ ਪਾਣੀ ਹਰਜੋਤ ਨੇ ਦੱਸਿਆ ਕਿੰਨਾ ਪਾਣੀ ਛੱਡਣਾ ਸੀਗਾ ਜੀ 4000 ਹੋਰ ਛੱਡੋ 4000 ਉਥੇ ਛੋਟੀ ਖੱਡ ਚੋਂ ਆ ਜਾਂਦਾ 1.5 ਲੱਖ ਤਾਂ ਉਹ ਪਾਣੀ ਨਾਲ ਤੁਸੀਂ ਹੱਡ ਰੁਕ ਲੋਗੇ ਇਹ ਕੋ ਪ੍ਰਧਾਨ ਜੀ ਕਹੀ ਜਾਂਦੇ ਆ ਆਪਣੇ ਅਿਆਲੀ ਹੋਰਾਂ ਦੀ ਪਾਰਟੀ ਦੇ ਐਕਸ ਪ੍ਰਧਾਨ ਕਹਿ ਲਊ ਜਾਂ ਇਹ ਤਾਂ ਹੁਣ ਅਲੱਗ-ਅਲੱਗ ਹੋ ਗਿਆ ਉਹ ਕਹੀ ਜਾਂਦੇ ਆ ਉਹ ਕਹਿੰਦਾ ਵੀ ਮੈਂ ਸਾਡੀ ਬਾਲਣੇ ਤੋਂ ਮੈਨੂੰ ਮੁੱਖ ਮੰਤਰੀ ਮੈਂ ਗਰਾਵੀ ਤੇ ਵਿਆਸਗੜ੍ਹ ਦੇ ਨਾਲ ਕੰਕਰੀਟ ਦੀਆਂ ਪੰਧਾਂ ਕਰ ਦੂੰ ਵੱਡੀਆਂ ਵੱਡੀਆਂ ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ ਦਰਿਆਵਾਂ ਨਾਲ ਮੱਥਾ ਲਾਉਣਗੇ ਹੋਣਗੇ ਕਿਉਂ ਲੋਕਾਂ ਨੂੰ ਯਾਰ ਕੰਮਲੇ ਸਮਝਦੇ ਤੁਸੀਂ ਲੋਕਾਂ ਨੂੰ ਪਤਾ ਨਹੀਂ ਸਾਰਾ ਕੁਝ ਹੁਣ ਉਹ ਤੁਸੀਂ ਥੱਬਿਆਂ ਦੇ ਥੱਬੇ ਪੈਸੇ ਵੰਡੀ ਜਾਂਦੇ ਹੋ ਕਿੱਥੋਂ ਆਇਆ ਪੈਸਾ ਲੋਕਾਂ ਨੂੰ ਸਾਰਾ ਪਤਾ ਜੀ ਚੱਕਲੇ ਡੋੜੇ ਚੱਕ ਕੋਈ ਸਰਪੰਚੋ ਬਾਅਦ ਚ ਪਤਾ ਲੱਗਾ ਸਰਪੰਚ ਨੂੰ ਗੱਡੀ ਜਿ ਬਿਠਾ ਲੈ ਲਿਆ ਬਈ ਸਰਪੰਚ ਏ ਰੀਸਾਈਕਲ ਕਹਿੰਦੇ ਇਹਨਾਂ ਗੱਡੀ ਚੋਂ ਤੋਂ ਲੈ ਲੈ ਚੱਲ ਗਾਂਹ ਵਾਲੇ ਸਪੰਚ ਦੱਸ ਕਿਹੜਾ ਉਹ ਲਾਲ ਪਗੜਾ ਜੀ ਉਹ ਲਾਲ ਪਗੜਾ ਆ ਜਾ ਆ ਜਾ ਚੱਕ ਓਏ ਫੋਟੋ ਹੋ ਗਈ ਹਾਂ ਚਲ ਬਠ ਬਠ ਬਿਠਾ ਲਓ ਪਿਛਲੀ ਗੱਡੀ ਚੋਂ ਉਹ ਗਾਂਹ ਜਾ ਕੇ ਲੈ ਆ ਦੇ ਫੜਾ ਯਾਰ ਕੀ ਮਜ਼ਾਕ ਕਰਦੇ ਹੋ ਤੁਸੀਂ ਲੋਕਾਂ ਨਾਲ ਕੋਈ ਬਿਜ਼ਨਸ ਹੈ ਤੁਹਾਡਾ ਬਸ ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦਿਓ ਭਗਵਾਨ ਤਮਾਨ ਦੇ ਘਰ ਚ ਰੱਸਾ ਪਾ ਕੇ ਖਿੱਚਾਂਗੇ ਮੁੱਦਾ ਪੰਜਾਬ ਦਾ ਜੀ ਸਭ ਤੋਂ ਵੱਡਾ ਮੁੱਦਾ ਇਹ ਹੈ ਜੀ ਜੜਾ ਆਉਂਦਾ ਮੈਨੂੰ ਗਾਲਾਂ ਕੱਢਣਾਂ ਯੁੱਧ ਨਸ਼ਾਪ੍ਰਧ ਚੱਲ ਰਿਹਾ ਹੈ ਪਹਿਲਾਂ ਕਹਿੰਦੇ ਭਟੀਆਂ ਮੱਛੀਆਂ ਨਹੀਂ ਫੜਦੇ ਜਦੋਂ ਵੱਡਾ ਮੱਛ ਫੜ ਲਿਆ ਸਾਰੇ ਆ ਗਏ ਉਹਦੇ ਹੱਕ 'ਚ ਇਹ ਤਾਂ ਲੋਕਤੰਤਰ ਦਾ ਕਹਾਣੀ ਹੈ ਇਹ ਤਾਂ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ ਅੱਛਾ ਉਹੀ ਰਹਿ ਗਿਆ ਮਾਨਵ ਕੱਲਾ ਅਸੀਂ ਤਾਂ ਦੰਗਰ ਹੀ ਆਂ ਫਿਰ ਉਹੀ ਹੈ ਕ ਮਾਨਵ ਤੇ ਪਹਿਲਾਂ ਲਾਲ ਪੱਗ ਬਨ ਕੇ ਬਾਬੇ ਬਕਾਲੇ ਰੱਖੜੀ ਮੇਲੇ ਤੇ ਕੀ ਕਹਿੰਦੇ ਸੀ ਰੱਖੜ ਬੁੰਨਿਆ ਦੇ ਮੇਲੇ ਤੇ ਸੀਆਈਏ ਤਰਨਤਾਂ ਚ ਘੜੀਸ ਕੇ ਲੈ ਕੇ ਜਾਵਾਂਗੇ ਮੈਨੂੰ ਕੱਪੜੇ ਵੀ ਯਾਦ ਨਹੀਂ ਕਿਹੜੇ ਪਾਏ ਹੋਏ ਸੀ ਥੋੜਾ ਮੁਕਰਨ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਯਾਰ ਆਪ ਦਾ ਜਦੋਂ ਤੁਸੀਂ ਪਾਉਣਾ YouTube ਤੇ ਆਪ ਦਾ ਨਾਮ ਪਾ ਕੇ ਉਹ ਤੋਂ ਬਾਅਦ ਨਾ ਤਿੰਨ ਗੰਡੇ ਜਿਹੇ ਹੁੰਦੇ ਰਾਈਟ ਸਾਈਡ ਤੇ ਉਹਦੇ ਤੇ ਤੁਸੀਂ ਕਰੋਗੇ ਨਾ ਉਥੇ ਆ ਜਾਂਦਾ ਹੈ ਫਿਲਟਰ ਉਥੇ ਆ ਜਾਂਦਾ ਟੂਡੇ ਪਾ ਲਓ ਜਾਂ ਇੱਕ ਸਾਲ ਪਹਿਲਾਂ ਦਾ ਪਾ ਲਓ ਉਹ ਤੁਹਾਡੇ ਪਾਸ ਨਾ ਆਪੀ ਆਂਗੇ ਆਪ ਸੁਣ ਕੇ ਬਾਸੰਦੇ ਦਿਆ ਕਰੋ ਆਪ ਹੀ ਆਪਣੇ ਵਿਰੁੱਧ ਬੋਲ ਪੈਣੇ ਆਂ ਆਪਣਾ ਬਾਜਵਾਜੀ ਜਦੋਂ ਲੀਡਰ ਆਫ ਹਾਊਸ ਬੋਲ ਰਿਹਾ ਕਾਈਂਡਲੀ ਡਿਸਟਰਬ ਨਾ ਕਰੋ ਲੈਟ ਹਿਮ ਲੈਟ ਹਿਮ ਕੰਪਲੀਟ ਦੇਖੋ ਇਹਨਾਂ ਨੇ ਇਹਨਾਂ ਨੇ ਇਹ ਕਹਿੰਦੇ ਇਹ ਕਹਿੰਦੇ ਆ ਨਾ ਇੱਕ ਕੋਈ ਨੁੱਛ ਬੁਲੀਉਣ ਇਹ ਕਹਿੰਦੇ ਕਹਿੰਦੇ ਮੁੱਖ ਮੰਤਰੀ ਰੀਲੀਫ ਫੰਡ ਜਿਹੜਾ ਹੈ ਉਹਦੇ ਚ ਕਿਉਂ ਨਹੀਂ ਪੈਸੇ ਲੈਂਦੇ ਇਹ ਦੂਜਾ ਜਿਹੜਾ ਬਣਾ ਲਿਆ ਇਹ ਠੱਗੀ ਵਾਲਾ ਫੰਡ ਹੈ ਜਨਾਬ ਜੀ ਤੁਸੀਂ ਤਾਂ ਮੁੱਖ ਮੰਤਰੀਆਂ ਦੇ ਨਾਲ ਕਹਿੰਦੇ ਉਹਨਾਂ ਕੋਲ ਪੰਜ ਮੁੱਖ ਮੰਤਰੀਆਂ ਨਾਲ ਕੰਮ ਕੀਤਾ ਹੈ ਬਸ ਇਹੀ ਤੁਹਾਡਾ ਦੁੱਖ ਐ ਇਸ ਵਿੱਚ ਦੁੱਖ ਬਹੁਤ ਹੋ ਰਿਹਾ ਇਸ ਗੱਲ 'ਚ ਕਿ ਉਹਨੇ ਨਾਲ ਕੰਮ ਕੀਤਾ ਬਣਿਆ ਨਹੀਂ ਪਰ ਆਪ ਆਹੀ ਦੁੱਖ ਹੈ ਮਨ ਨਾਲ ਬਸ ਕੰਮ ਕੀਤਾ ਥੋੜਾ ਜਿਹਾ ਫਰਕ ਰਹਿੰਦਾ ਸੀਗਾ ਬਸ ਆਪ ਇਹਨਾਂ ਦੀ ਇੰਟਰਵਿਊ ਹੈ ਕਿ ਬਾਈ ਅਸੀਂ ਖਾਦ ਅਸੀਂ ਪਾਉਂਦੇ ਰਹੇਗੇ ਪਾੜੀ ਫਸਲ ਅਸੀਂ ਵੱਢ ਕੇ ਕੋਹ ਹੋਰ ਲੈ ਗਿਆ ਇਹ ਸਾਡੇ ਨਾਲ ਤਾਂ ਹਿੰਦੀ ਫਿਲਮਾਂ ਵਾਲੇ ਮਜ਼ਾਰਿਆਂ ਵਾਲੀ ਹੋਈ ਹੈ ਪਾੜੀ ਉਹ ਗਏ ਵੱਢ ਕੇ ਕੋਹ ਲੈ ਲੈਂਦੇ ਸੀ ਨਹੀਂ ਨਾ ਦੀ ਇੰਟਰਵਿਊ ਨੇ ਆਪ ਨਹੀਂ ਸੁਣਦੇ ਇੱਕ ਵਾਰ ਬੋਲਣ ਤੋਂ ਬਾਅਦ ਤੇ ਇਹ ਤੋਂ ਬਾਅਦ ਕੀ ਹੋਇਆ ਕਿ ਸੀਐਮ ਰੀਲੀਫ ਫੰਡ ਜਿਹੜਾ ਸਰ ਰੈਗੂਲਰ ਹੈ ਉਹਦੇ ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਉਹ ਵਿੱਚ ਐਮਪੀ ਜਿਹੜਾ ਉਹ ਸਿਰਫ 20 ਲੱਖ ਰੁਪਏ ਦੇ ਸਕਦਾ ਆਊਟ ਆਫ ਹਲਕਾ ਆਊਟ ਆਫ ਕੰਸਿਸਟੈਂਸੀ ਜਿਹੜਾ ਅਸੀਂ ਸੁਸਾਇਟੀ ਬਣਾਈ ਹੈ ਇਹ ਵੀ ਵਿੱਤ ਮੰਤਰਾਲੇ ਦੇ ਅੰਡਰ ਹੀ ਆ ਜੀ ਸਰ ਇਹਦੇ ਵਿੱਚ rangla.punjab.gov.in gov.in ਜਿਹੜਾ ਹੁੰਦਾ ਗਵਰਨਮੈਂਟ ਦਾ ਹੁੰਦਾ ਉਹ ਗਵਰਨਮੈਂਟ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਾ ਸਕਦਾ ਕੋਈ government.in india ਆ ਆਟੀ ਅਸੀਂ ਹਰ ਰੋਜ਼ ਤੁਹਾਨੂੰ ਆਟੀ ਪਾਉਣ ਦੀ ਲੋੜ ਨਹੀਂ ਪੈਂਦੀ ਹਰ ਰੋਜ਼ ਦੱਸ ਦਿਆਂ ਕਿ ਕਿੰਨੇ ਆ ਗਏ ਮੈਂ ਕਿਹਾ ਤੁਸੀਂ ਇਸ ਦੇ ਦੱਬੇ ਜਾਂ ਉਹ ਐਮਪੀ ਸਾਹਿਬ ਬੈਠਾ ਨੂੰ ਬਿਠਾਓ ਜੀ ਬਾਜਵਾਲ ਜੀ ਇਹਨਾਂ ਨੂੰ ਆਪਣੀ ਗੱਲ ਪੂਰੀ ਕਰਨ ਦੇ ਲੀਡਰ ਸਪੀਕਰ ਸਾਹਿਬ ਸਪੀਕਰ ਸਾਹਿਬ ਜਿੰਨੇ ਹਰ ਰੋਜ਼ پیسے ਆਉਂਦੇ ਐ ਅਸੀਂ ਅਪਡੇਟ ਕਰਦੇ ਆ ਸਾਰੇ ਚੈੱਕ ਲੈ ਰਹੇ ਆ ਸਾਰੇ ਤੋਂ ਔਰ ਉਹ ਚੇਅਰਮੈਨ ਮੁੱਖ ਮੰਤਰੀ ਐ ਉਹਦਾ ਉਹਦਾ ਜਿਹੜਾ ਉਸ ਫੰਡ ਦਾ ਚੇਅਰਮੈਨ ਮੁੱਖ ਮੰਤਰੀ ਹੈ ਕੋਈ ਕੋਈ ਪੱਥਰ ਦਿਲ ਜਾਂ ਕੋਈ ਚਿੱਟੇ ਖੂਨ ਵਾਲਾ ਅਫਸਰ ਹੋਊਗਾ ਜਾਂ ਕੋਈ ਪੋਲਿਟਿਸ਼ਨ ਹੋਊਗਾ ਜਿਹੜਾ ਉਸ ਪੈਸੇ ਚ ਪੁੰਨ ਦੇ ਪੈਸੇ ਚ ਦਾਨ ਦੇ ਪੈਸੇ ਚ ਰੁਪਈਆ ਦਿਖਾਊਗਾ 1 ਰੁਪਈਆ ਨਹੀਂ ਇਧਰ ਤੋਂ ਰੋਣ ਦਿੰਦੇ ਹਰੇਕ ਨੂੰ ਆਪਣੇ ਵਰਗਾ ਨਾ ਸਮਝਿਆ ਕਰੋ ਸੌਣ ਦੇ ਇਨ ਨੂੰ ਸਾਰਾ ਹਰਾ ਹਰੀ ਲੱਗਦਾ ਹੁੰਦਾ ਹੈ ਹਰੇਕ ਨੂੰ ਚੋਰ ਨੂੰ ਸਾਰੀ ਕਿਨਾਂ ਚੋਰਾਂ ਹੀ ਲੱਗਦੀ ਹੈ ਸਾਧ ਨੂੰ ਸਾਰੀ ਕਿਨਾਂ ਸਾਦਾ ਹੀ ਲੱਗਦੀ ਹੈ ਹਰੇਕ ਤੱਕ ਤੁਹਾਡੇ ਪੱਤੇ ਰਾਸ ਨਹੀਂ ਆਏ ਸਾਰੇ ਆਪ ਹੀ ਆਨੇ ਜੀ ਆ ਇਹਨਾਂ ਨਾਲ ਵੀ ਗੱਸਾ ਹੋ ਕਰ ਲੈਣੇ